ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਜੀ ਅਨੰਦਪੁਰ ਸਾਹਿਬ ਜੀ ਮੱਥਾ ਟੇਕਣ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਅੱਜ ਆਪਾਂ ਅਨੰਦਪੁਰ ਸਾਹਿਬ ਜੀ ਦੇ। ਕੱਲ ਆਪਾਂ ਤੁਹਾਨੂੰ ਭੰਬੋੜ ਸਾਹਿਬ ਜੀ ਦੇ ਦਰਸ਼ਨ ਕਰਵਾਏ ਸੀ ਬਲੌਗ ਦੇ ਵਿੱਚ ਜੀ। ਅੱਜ ਆਪਾਂ anandpur sahib ਜੀ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਜੀ। ਰਾਸਤੇ ਦੇ ਵਿੱਚ ਰੁਕੇ ਆ ਜੀ ਅਸੀਂ, ਮੋਟਰਸਾਈਕਲ ਤੇ ਸੀਗੇ ਜੀ, ਬਾਈਕ ਦੇ ਉੱਪਰ ਅਸੀਂ, ਉਸ ਕਰਕੇ ਅਸੀਂ ਰਾਸਤੇ ਦੀ ਵੀਡੀਓ ਨਹੀਂ ਬਣਾ ਸਕੇ ਜੀ ਤੇ ਥੋੜੀ ਆਵਾਜ਼ ਆਉਂਦੀ ਆ ਵੀਡੀਓ ਦੇ ਵਿੱਚ, ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ ਜੀ। ਅੱਜ ਅਸੀਂ ਸਤਾਰਾਂ ਕਿਲੋਮੀਟਰ ਰਹਿ ਗਿਆ ਜੀ ਅਨੰਦਪੁਰ ਸਾਹਿਬ, ਤੁਹਾਡੇ ਦਰਸ਼ਨ ਕਰਵਾਉਂਦੇ ਆ ਜੀ। ਵੀਡੀਓ ਨਾਲ ਬਣੇ ਰਹੋ ਦੋਸਤੋ। ਜਿਨ੍ਹਾਂ ਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀਆਂ ਰੋਜ਼ ਦੀਆਂ ਨਵੀਆਂ ਵੀਡੀਓ ਦੇਖਣ ਲਈ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੋਸਤੋ, ਜਿਨ੍ਹਾਂ ਨੇ ਕਰਿਆ ਹੋਇਆ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਸਤਾਰਾਂ ਕਿਲੋਮੀਟਰ ਰਹਿ ਗਿਆ ਜੀ ਅਨੰਦਪੁਰ ਸਾਹਿਬ, ਆਪਾਂ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ। ਮੇਨ ਗੇਟ ਤੋਂ ਆਪਾਂ ਐਂਟਰੀ ਕਰ ਲਈ ਹੈ ਜੀ ਗੁਰਦੁਆਰਾ ਸਾਹਿਬ ਜੀ ਦੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਵੀਡੀਓ ਨਾਲ ਦੋਸਤੋ ਬਣੇ ਰਹੋ। ਅੱਜ ਤੁਹਾਨੂੰ ਆਪਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਅਨੰਦਪੁਰ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ। ਵੀਡੀਓ ਨਾਲ ਦੋਸਤੋ ਬਣੇ ਰਹੋ ਜੀ, ਵੀਡੀਓ ਨੂੰ ਅੱਗੇ ਨਾ ਕੱਢਿਓ ਜੀ। ਜੋ ਵੀ ਦੋਸਤੋ ਮੇਰੀ ਵੀਡੀਓ ਨੂੰ ਦੇਖਦੇ ਆ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਆਪਾਂ ਐਂਟਰੀ ਕਰ ਲਈ ਆ ਜੀ। ਪਿਆਰੇ ਜਿਹੇ ਪਿੱਪਲ ਦੇ ਦਰਸ਼ਨ ਕਰੋ ਜੀ, ਜੋ ਬਹੁਤ ਜ਼ਿਆਦਾ ਸੰਗਤਾਂ ਨੂੰ ਛਾਂ ਦੇ ਰਿਹਾ ਜੀ ਇਸ ਜਗ੍ਹਾ ਦੇ ਉੱਪਰ। ਇਹ ਗੁਰਦੁਆਰਾ ਅਨੰਦਪੁਰ ਸਾਹਿਬ ਦੇ ਬਣਨ ਤੋਂ ਬਾਅਦ ਬਣਾਇਆ ਗਿਆ ਸੀਗਾ ਜੀ। ਖਾਲਸਾ ਪੰਥ ਦੀ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਇੱਥੇ ਹੀ ਕੀਤੀ ਗਈ ਸੀਗੀ ਜੀ। ਉਸ ਸਮੇਂ ਕੇਸਗੜ੍ਹ ਸਾਹਿਬ ਗੁਰਦੁਆਰਾ ਦਸ ਪੰਦਰਾਂ ਫੁੱਟ ਜ਼ਿਆਦਾ ਉੱਚਾ ਸੀ ਉਸ ਉਚਾਈ ਤੋਂ ਜਿਸ ਉਚਾਈ 'ਤੇ ਉਹ ਅੱਜ ਹੈ। ਇਸ ਨੂੰ ਪਹਿਲਾਂ ਤੰਬੂ ਵਾਲੀ ਪਹਾੜੀ ਵੀ ਕਿਹਾ ਜਾਂਦਾ ਸੀਗਾ ਜੀ, ਕਿਉਂਕਿ ਉਸ ਸਮੇਂ ਖਾਲਸਾ ਦੀ ਸਥਾਪਨਾ ਵੇਲੇ ਗੁਰੂ ਜੀ ਨੇ ਉੱਥੇ ਤੰਬੂ ਲਗਵਾਇਆ ਸੀ। ਇਹ ਤੰਬੂ ਅੰਦਰ ਹੀ ਗੁਰੂ ਜੀ ਨੇ ਪੰਜ ਬਹਾਦਰ ਸੱਚੇ ਤੇ ਕੁਰਬਾਨੀ ਵਾਲੇ ਵਿਅਕਤੀਆਂ ਦੀ ਪਰਖ ਕਰਕੇ ਉਹਨਾਂ ਨੂੰ ਪੰਜ ਪਿਆਰੇ ਸਾਜਿਆ ਸੀਗਾ ਜੀ। ਭਾਈ ਦੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਇਹ ਪੰਜ ਪਿਆਰੇ ਗੁਰੂ ਜੀ ਨੇ ਸਾਜੇ ਸੀਗੇ ਜੀ।
ਹਾਂਜੀ ਦੋਸਤੋ, ਪਿੱਛੇ ਤੁਸੀਂ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਵੀ- ਦੋਸਤੋ, ਵੀਡੀਓ ਅੰਦਰੋਂ ਬਣਾਉਣਾ ਮਨਾ ਵਾ ਜੀ, ਇਸ ਕਰਕੇ ਆਪਾਂ ਅੰਦਰੋਂ ਵੀਡੀਓ ਨਹੀਂ ਬਣਾਵਾਂਗੇ ਜੀ ਤੇ ਅੰਦਰੋਂ ਮੈਂ ਤੁਹਾਨੂੰ ਦਰਸ਼ਨ ਨਹੀਂ ਕਰਵਾਉਂਗਾ ਜੀ। ਤੁਸੀਂ ਬਾਹਰੋਂ ਸੰਗਤੋਂ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ, ਜੋ ਮੇਰੇ ਪਿੱਛੇ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਜੀ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਬੈਕ ਤੋਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ ਤੇ ਆਪਣਾ ਜੀਵਨ ਸਫਲਾ ਕਰੋ। ਪ੍ਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ੇ ਜੀ। ਸੱਚੇ ਦਿਲੋਂ ਅਰਦਾਸ ਆ ਜੀ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤਖਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ ਜੀ। ਮੈਂ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਉੱਪਰੋਂ ਦਰਸ਼ਨ ਕਰਵਾ ਰਿਹਾ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ। anandpur sahib ਜੀ ਨੂੰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਵਸਾਇਆ ਸੀਗਾ ਜੀ ਤੇ ਇਸ ਨੂੰ ਚੱਕ ਨਾਨਕੀ ਦੇ ਨਾਮ ਨਾਲ ਦਰਜਾ ਦਿੱਤਾ ਗਿਆ ਜੀ। ਬਾਅਦ ਵਿੱਚ ਇਹ ਸਥਾਨ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋ ਗਿਆ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਜ ਸਾਲ ਦੀ ਉਮਰ ਵਿੱਚ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਅਤੇ ਇੱਥੋਂ ਹੀ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦੂ ਧਰਮ ਦੀ ਰਾਖੀ ਲਈ ਸ਼ਹੀਦ ਹੋਣ ਲਈ ਦਿੱਲੀ ਨੂੰ ਭੇਜਿਆ ਸੀਗਾ ਜੀ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਦੀ ਸਾਜਨਾ ਕੀਤੀ ਜੀ। ਪੰਜਾਂ ਤਖਤਾਂ ਵਿੱਚੋਂ ਇਸ ਨੂੰ ਤੀਸਰਾ ਤਖਤ ਗਿਣਿਆ ਜਾਂਦਾ ਜੀ, ਸ਼੍ਰੀ ਕੇਸਗੜ੍ਹ ਸਾਹਿਬ। ਅਨੰਦਪੁਰ ਸਾਹਿਬ ਹੋਲਾ ਮਹੱਲਾ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਜੀ। ਹੋਲੀ ਤੋਂ ਦੂਸਰੇ ਦਿਨ। ਹੋਲਾ ਮਹੱਲਾ ਦੋ ਸ਼ਬਦਾਂ ਦਾ ਸੁਮੇਲ ਹੈ ਜੀ। ਹੋਲਾ ਦਾ ਮਤਲਬ ਹੈ ਹਮਲਾ ਕਰਨਾ, ਮਹੱਲਾ ਦਾ ਮਤਲਬ ਹੈ ਜਿਸ ਜਗ੍ਹਾ ਹਮਲਾ ਕਰਨਾ ਹੈ। ਹੋਲਾ ਮਹੱਲਾ ਖਾਲਸਾ ਪੰਥ ਦਾ ਨਿਆਰੇਪਨ ਦਾ ਪ੍ਰਤੀਕ ਹੈ ਜੀ। ਲੋਕਾਂ ਦੀਆਂ ਟੋਲੀਆਂ ਤੇ ਖਾਲਸੇ ਦਾ ਟੋਲਾ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ। ਹੋਲਾ ਮਹੱਲਾ ਸਤਾਰਾਂ ਸੌ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੇ ਆਰੰਭ ਕੀਤਾ ਸੀਗਾ ਜੀ। ਆਨੰਦਗੜ੍ਹ ਤੋਂ ਆਰੰਭ ਹੋ ਕੇ ਹੌਲਗੜ੍ਹ ਸਮਾਪਤ ਹੁੰਦਾ ਹੈ ਜੀ ਹੋਲਾ ਮਹੱਲਾ। ਬਹੁਤ ਰੌਣਕਾਂ ਲੱਗਦੀਆਂ ਨੇ ਜੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਨੂੰ ਜੀ। ਜ਼ਰੂਰ ਸੰਗਤੋ ਆਇਓ ਹੋਲੇ ਮਹੱਲੇ ਨੂੰ, ਅਨੰਦਪੁਰ ਸਾਹਿਬ ਦਰਸ਼ਨ ਕਰਿਓ ਜੀ। ਲਓ ਜੀ, ਆਪਾਂ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਲਓ ਜੀ, ਵਾਰ-ਵਾਰ ਕਰਕੇ ਲੰਗਰ ਹਾਲ ਜੀ ਦਾ ਗੇਟ ਖੁੱਲ੍ਹਦਾ ਜੀ ਤੇ ਸੰਗਤਾਂ ਲੰਗਰ ਛਕਦੀਆਂ ਨੇ ਜੀ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ। ਹਾਂਜੀ ਦੋਸਤੋ, ਤੁਸੀਂ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ। ਤੁਹਾਨੂੰ ਦਰਸ਼ਨ ਕਰਵਾ ਰਿਹਾ ਜੀ ਮੈਂ, ਦਰਸ਼ਨ ਕਰੋ ਜੀ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਦੇ।
ਵੀਡੀਓ ਨਾਲ ਦੋਸਤੋ ਬਣੇ ਰਹੋ ਜੀ। ਇਧਰਲੇ ਪਾਸੇ ਜੋੜਾ ਘਰ ਆ ਜੀ, ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ ਬਿਲਕੁਲ ਐਂਟਰ ਕਰਦੀ ਜੋੜਾ ਘਰ ਬਣਿਆ ਜੀ। ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਤਪ ਸਥਾਨ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ ਜੀ। ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਖਾਲਸਾ ਪੰਥ ਦੀ ਮਾਤਾ ਹੋਣ ਦਾ ਮਾਣ ਪ੍ਰਾਪਤ ਹੋਇਆ। ਉਹਨਾਂ ਦਾ ਜਨਮ ਰੋਹਤਾਸ ਪਾਕਿਸਤਾਨ ਨਿਵਾਸੀ ਸਰਦਾਵਾਨ ਸਿੱਖ ਭਾਈ ਹਰਭਗਵਾਨ ਜੀ ਅਤੇ ਬੀਬੀ ਜਸਦੇਵੀ ਜੀ ਦੇ ਘਰ ਹੋਇਆ। ਇਹਨਾਂ ਦਾ ਆਨੰਦ ਕਾਰਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਅਠਾਰਾਂ ਵਿਸਾਖ ਅਠਾਰਾਂ ਸੌ ਸਤਵੰਜਾ ਨੂੰ ਹੋਇਆ ਜੀ। ਇਹਨਾਂ ਨੂੰ ਕੁਆਰੇ ਡੋਲੇ ਦਾ ਖਿਤਾਬ ਦਿੱਤਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਝੋਲੀ ਖਾਲਸਾ ਪੰਥ ਪਾਇਆ ਜੀ, ਜਿਸ ਕਰਕੇ ਇਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਮਾਣ ਬਖਸ਼ਿਆ ਜੀ। ਇਸ ਕਰਕੇ ਹੀ ਅੰਮ੍ਰਿਤ ਸੰਸਕਾਰ ਸਮੇਂ ਇਹ ਉਪਦੇਸ਼ ਦਿੱਤਾ ਜਾਂਦਾ ਹੈ ਕਿ ਅੱਜ ਤੋਂ ਤੁਹਾਡਾ ਧਾਰਮਿਕ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਧਾਰਮਿਕ ਮਾਤਾ ਸਾਹਿਬ ਕੌਰ ਜੀ ਹਨ। ਜਨਮ ਆਪ ਜੀ ਦਾ ਕੇਸਗੜ੍ਹ ਸਾਹਿਬ ਦਾ ਅਤੇ ਵਾਸੀ anandpur sahib ਦੇ ਹੋ। ਲਓ ਜੀ, ਦਰਸ਼ਨ ਕਰੋ ਜੀ ਤਪ ਸਥਾਨ ਦੇ। ਆਪ ਜੀ ਨੰਦੇੜ ਸਾਹਿਬ ਮਹਾਰਾਸ਼ਟਰ ਤੱਕ ਗੁਰੂ ਸਾਹਿਬ ਜੀ ਨਾਲ ਰਹੇ ਜੀ। ਮਾਤਾ ਜੀ ਰੋਜ਼ਾਨਾ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰੂ ਜੀ ਨੂੰ ਛਕਾਉਂਦੇ ਹੁੰਦੇ ਸੀਗੇ ਜੀ। ਕੁਝ ਸਮੇਂ ਬਾਅਦ ਗੁਰੂ ਜੀ ਨੇ ਇਹਨਾਂ ਨੂੰ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਕੋਲ ਭੇਜ ਦਿੱਤਾ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸ਼ਸਤਰ ਸਨਮਾਨ ਨਾਲ ਰੱਖਣ ਲਈ ਮਾਤਾ ਜੀ ਦੇ ਸਪੁਰਦ ਕੀਤੇ, ਜੋ ਇਸ ਸਮੇਂ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦਿੱਲੀ ਵਿਖੇ ਸੁਸ਼ੋਭਿਤ ਹਨ ਜੀ। ਆਪ ਜੀ ਨੇ ਮਾਤਾ ਸੁੰਦਰੀ ਜੀ ਨਾਲ ਮਿਲ ਕੇ ਪੰਥ ਨੂੰ ਸੰਗਠਿਤ ਰੱਖਣ ਦੀ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਸਮੇਂ-ਸਮੇਂ ਤੇ ਯੋਗ ਅਗਵਾਈ ਵੀ ਦਿੱਤੀ ਜੀ। ਆਪ ਜੀ ਮਾਤਾ ਸੁੰਦਰੀ ਜੀ ਤੋਂ ਪਹਿਲਾਂ ਗੁਰਪੁਰੀ ਸਿਧਾਰ ਗਏ। ਇਹਨਾਂ ਦੀ ਪਾਵਨ ਯਾਦਗਾਰ ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਦੀ ਯਾਦਗਾਰ ਦੇ ਬਿਲਕੁਲ ਨੇੜੇ ਹੀ ਸੁਸ਼ੋਭਿਤ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਬਾਉਲੀ ਸਾਹਿਬ ਜੀ ਦੇ, ਜਿਸ ਦੀਆਂ ਇੱਕ ਸੌ ਬੱਤੀ ਪੌੜੀਆਂ ਹਨ ਜੀ। ਤੁਸੀਂ ਕੋਈ ਭਾਰਾ ਬੈਗ ਨੀਚੇ ਨਾ ਲੈ ਕੇ ਜਾਇਓ ਜੀ। ਸੰਗਤੋਂ ਦਰਸ਼ਨ ਕਰਨ ਲਈ ਬੈਗ ਵਗੈਰਾ ਨੀਚੇ ਉੱਪਰ ਹੀ ਰੱਖ ਦਿਆ ਕਰੋ ਜੀ ਤੇ ਆਰਾਮ ਨਾਲ ਦਰਸ਼ਨ, ਸਤਿਗੁਰਾਂ ਦੇ ਦਰਸ਼ਨ ਕਰੋ ਜੀ। ਨੀਚੇ ਬਾਉਲੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜੀ। ਤੁਹਾਨੂੰ ਵੀਡੀਓ 'ਚ ਮੈਂ ਦਰਸ਼ਨ ਕਰਵਾ ਰਿਹਾ ਜੀ। ਸੰਗਤਾਂ ਬੜੇ ਪਿਆਰ ਨਾਲ ਦਰਸ਼ਨ ਕਰ ਰਹੀਆਂ ਨੇ ਜੀ ਬਾਉਲੀ ਸਾਹਿਬ ਜੀ ਦੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਬਾਉਲੀ ਸਾਹਿਬ ਜੀ ਦੇ ਇੱਕ ਸੌ ਬੱਤੀ ਪੌੜੀਆਂ ਹਨ ਜੀ, ਜੋ ਸਿੱਧੀਆਂ ਨੀਚੇ ਜਾਂਦੀਆਂ ਨੇ ਜੀ। ਲਓ ਜੀ, ਇਹ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਜੀ, ਜੋ ਤੁਸੀਂ ਦੇਖ ਸਕਦੇ ਹੋ ਜੀ। ਲਓ ਜੀ, ਆਪਾਂ ਕਿਲ੍ਹੇ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਕਿਲ੍ਹੇ ਦੇ ਜੀ। ਗੁਰੂ ਸਾਹਿਬ ਜੀ ਨੇ ਸਤਾਰਾਂ ਸੌ ਪੰਜ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ ਆ ਜੀ।
ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਦੀ ਪੁਰਾਤਨ ਬਾਉਲੀ ਸਾਹਿਬ, ਜੋ ਮੈਂ ਤੁਹਾਨੂੰ ਦਰਸ਼ਨ ਕਰਾਇਆ ਜੀ, ਉਹ ਵੀ ਮੌਜੂਦ ਹੈ। ਤੁਸੀਂ ਦਰਸ਼ਨ ਕਰਨ ਸੰਗਤੋ ਆ ਸਕਦੇ ਹੋ। ਤੇ ਇਹ ਪੁਰਾਣੀਆਂ ਇੱਟਾਂ ਜੋ ਤੁਸੀਂ ਦੇਖ ਸਕਦੇ ਹੋ ਜੀ, ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਸੰਭਾਲ ਕੇ ਸ਼ੀਸ਼ੇ ਦੇ ਵਿੱਚ ਜੜ ਕੇ ਰੱਖੀਆਂ ਨੇ ਜੀ। ਪੁਰਾਤਨ ਸਮੇਂ ਦੀਆਂ ਇਹ ਜੋ ਇੱਟਾਂ ਮੈਂ ਤੁਹਾਨੂੰ ਦਿਖਾਈਆਂ ਨੇ ਜੀ, ਬਹੁਤ ਪਿਆਰ ਤੇ ਸਤਿਕਾਰ ਨਾਲ ਰੱਖੀਆਂ ਨੇ ਜੀ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ ਸੀਗੇ ਜੀ। ਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜੋ ਕਿ ਉੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਪੂਰਾ ਵਿਛੜ ਗਿਆ ਸੀਗਾ ਜੀ। ਸਰਸਾ ਦਾ ਪਾਣੀ ਜ਼ਿਆਦਾ ਚੜ੍ਹਨ ਕਰਕੇ ਉੱਥੇ ਉਹਨਾਂ ਨੇ ਹਮਲਾ ਕਰਤਾ ਸੀਗਾ ਜੀ ਤੇ ਪਰਿਵਾਰ ਉੱਥੇ ਵਿਛੜ ਗਿਆ ਸੀਗਾ ਜੀ। ਤੇ ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਜੀ ਦੇ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਤੁਸੀਂ ਜਿਨ੍ਹਾਂ ਦੋਸਤਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਹੌਸਲੇ ਦੀ ਆਪਾਂ ਨੂੰ ਲੋੜ ਆ ਜੀ। ਇੱਦਾਂ ਹੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਵਾਂਗੇ ਜੀ। ਮੈਂ ਨਵੀਆਂ ਰੋਜ਼ ਤੁਹਾਡੇ ਲਈ ਵੀਡੀਓ ਬਣਾਉਂਦਾ ਰਵਾਂਗੇ ਜੀ, ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦਾ ਰਵਾਂਗਾ ਜੀ ਤੁਹਾਨੂੰ। ਲਓ ਜੀ, ਤੁਸੀਂ ਦੇਖ ਸਕਦੇ ਹੋ ਗਰਮੀ ਜ਼ਿਆਦਾ ਹੋਣ ਕਰਕੇ ਜੀ ਮੈਟ ਵਿਛਾਏ ਗਏ ਆ, ਮੈਟਾਂ ਤੇ ਪਾਣੀ ਪਾਇਆ ਗਿਆ ਜੀ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦ ਨੀਚੇ ਗੁਰਦੁਆਰਾ ਸਾਹਿਬ ਬਣਿਆ ਜੀ, ਜਗ੍ਹਾ ਬਣਾਈ ਆ ਬਾਬਾ ਜੀ ਦੀ, ਉਹ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਹਰਲੇ ਪਾਸੇ ਦੇਖੋ ਜੀ, anandpur sahib ਜੀ ਦੇ ਬਾਹਰਲੇ ਪਾਸੇ ਆਪਾਂ ਆ ਚੁੱਕੇ ਹਾਂ ਜੀ ਤੇ ਬਹੁਤ ਜ਼ਿਆਦਾ ਦੁਕਾਨਾਂ ਲੱਗੀਆਂ ਨਹੀਂ। ਗਰਮੀ ਜ਼ਿਆਦਾ ਹੋਣ ਕਰਕੇ ਸੰਗਤਾਂ ਦਾ ਇਕੱਠ ਬਹੁਤ ਆ ਜੀ। ਗਰਮੀ ਹੈਗੀ ਆ, ਫਿਰ ਵੀ ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਨੇ ਜੀ ਮੱਥਾ ਟੇਕਣ। ਪਰਮਾਤਮਾ ਇਹਨਾਂ ਨੂੰ ਭਾਗ ਲਾਵੇ ਜੀ, ਜੋ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆ ਰਹੇ ਨੇ ਜੀ। ਪਰਮਾਤਮਾ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ ਤੇ ਚੜ੍ਹਦੀ ਕਲਾ 'ਚ ਹਮੇਸ਼ਾ ਸੰਗਤਾਂ ਨੂੰ ਰੱਖੇ ਜੀ, ਜੋ ਇੰਨੀ ਗਰਮੀ ਦੇ ਵਿੱਚ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਆ ਰਹੀਆਂ ਨੇ ਜੀ ਸੰਗਤਾਂ। ਲਓ ਜੀ, ਦੇਖੋ ਵੀਰੇ ਉਹਨਾਂ ਨੇ ਤਰਪਾਲਾਂ ਪਾ ਕੇ ਬਹੁਤ ਵਧੀਆ ਕੰਮ ਉਪਰਾਲਾ ਕਰਿਆ ਹੋਇਆ ਜੀ। ਕੋਈ ਵੀ ਸਮਾਨ ਖਰੀਦਣਾ ਤਾਂ ਤਰਪਾਲ ਥੱਲੇ ਖੜ੍ਹ ਕੇ ਤੁਸੀਂ ਸਮਾਨ ਖਰੀਦ ਸਕਦੇ ਹੋ ਜੀ। ਘੱਟੋ ਘੱਟ ਦੋ ਕਿਲੋਮੀਟਰ ਦੂਰੀ ਤੱਕ।